ਅਮੁੱਲ ਗੁਣ ਅਮੁੱਲ ਵਾਪਾਰ ਅਮੁੱਲ ਵਾਪਾਰੀਐ। ਜੇ ਹੈ ਹੀ ਮੁੱਲ ਤੇ ਵਪਾਰ ਕਿੰਨੇ ਕਰਨਾ ਹੈ, ਜਿਹਦੀ ਕੀਮਤ ਹੀ ਕੋਈ ਨਹੀਂ। ਅਮੁੱਲ ਗੁਣ ਅਮੁੱਲ ਵਾਪਾਰ ਅਮੁੱਲ ਵਾਪਾਰੀਐ ਅਮੁੱਲ ਭੰਡਾਰ ਅਮੁੱਲ ਆਵਹਿ ਅਮੁੱਲ ਲੈ ਜਾਹੇ। ਤੇ ਇੱਕ ਪਾਸੇ ਅਮੁੱਲ ਸ਼ਬਦ ਵਰਤਿਆ। ਇਹਨੂੰ ਸਿਰਫ ਥੋੜਾ ਜਿਹਾ ਜਿੰਨੀ ਕੁ ਦਾਤੇ ਸੋਝੀ ਦਿੱਤੀ। ਅਮੁੱਲ ਦਾ ਅਰਥ ਇੱਕ ਤਾਂ ਹੋ ਗਿਆ ਜੀ ਜਿਹਦੀ ਕੀਮਤ ਕੋਈ ਨਹੀਂ। ਮੈਨੂੰ ਯਾਦ ਹੈ ਗੁਰਮੁਖ ਕਹਿੰਦੇ ਆ, ਉਦਾਹਰਨ ਸਮਝਣ ਲਈ, ਗੁਲਾਬ ਦਾ ਫੁੱਲ ਜੰਗਲ ਚ ਉੱਗਿਆ, ਖੇੜਾ ਸੀ ਉਹਦੇ ਕੋਲ, ਸੁਗੰਧੀ ਸੀ ਉਹਦੇ ਕੋਲ, ਕੋਈ ਬੰਦਾ ਨਹੀਂ ਪਹੁੰਚਿਆ, ਲਪਟਾਂ ਉਹਦੇ ਵੀ ਸਨ। ਉਹ ਉੱਗਿਆ, ਖਿੜਿਆ, ਸੁਗੰਧੀ ਸੀ, ਸਮਾਂ ਆਇਆ ਉਹਦੀਆਂ ਪੱਤੀਆਂ ਕਿਰ ਕੇ ਜ਼ਮੀਨ ਤੇ ਡਿੱਗ ਪਈਆਂ। ਇੱਕ ਮਾਲੀ ਨੇ ਗੁਲਾਬ ਲਾ ਦਿੱਤਾ। ਉਹਨੇ ਜਦੋਂ ਖਿੜਿਆ ਉਹਨੂੰ ਤੋੜਿਆ, ਉਹਨੂੰ ਅਤਾਰ ਕੋਲ ਲੈ ਗਿਆ, ਅਤਰ ਕੱਢਣ ਵਾਲੇ ਕੋਲ। ਅਤਰ ਕੱਢਣ ਵਾਲੇ ਨੇ ਉਹਦਾ ਮੁੱਲ ਪਾ ਦਿੱਤਾ। ਸਿਰਫ ਗੱਲ ਸਮਝਣੀ, ਮੁੱਲ ਕੀ ਹੈ, ਉਹਦਾ ਮੁੱਲ ਪਾ ਦਿੱਤਾ। ਉਹ ਉਹਦੇ ਬਦਲੇ ਪੈਸੇ ਲੈ ਕੇ ਆ ਗਿਆ। ਇੱਕ ਥਾਂ ਤੇ ਇਕੱਲਾ ਕੋਈ ਆਦਮੀ ਜਾ ਰਿਹਾ ਤੇ ਫੁੱਲ ਖਿੜਿਆ ਹੈ, ਤਿੰਨਾਂ ਥਾਵਾਂ ਹਾਲਤਾਂ 'ਚ ਫੁੱਲ ਏ, ਇੱਕ ਕਿਰ ਗਿਆ, ਸੁੱਕ ਗਿਆ, ਇੱਕ ਉਹ ਵੀ ਜਿਹਦੀ ਕੀਮਤ ਪੈ ਗਈ, ਇੱਕ ਥਾਂ ਤੇ ਫੁੱਲ ਖਿੜਿਆ ਤੇ ਜਦੋਂ ਉਹ ਖਿੜੇ ਹੋਏ ਫੁੱਲ ਨੂੰ ਦੇਖਦਾ ਹੈ, ਸੁਗੰਧੀ ਦੀ ਲਪਟ ਉਹਦੀ ਨਾਸਕਾ ਨੂੰ ਆਉਂਦੀ ਏ, ਵਿਸਮਾਦ ਵੀ ਚਲਾ ਜਾਂਦਾ ਹੈ। ਇੱਕੋ ਦਮ ਕਹਿੰਦਾ ਵਾਹ, ਕਹਿੰਦੇ ਨੇ ਉਹਨੂੰ ਕਹਿੰਦੇ ਆ ਮੁੱਲ ਦੀ ਕੀਮਤ ਕੋਈ ਨਹੀਂ। ਹੁਣ ਸੁਣਿਓ, ਫਿਰ ਮੈਂ ਰਿਪੀਟ ਕਰਾਂਗਾ ਕਿ ਉਹਨੇ ਕਿਹਾ ਵਾਹ। ਮੈਨੂੰ ਦੱਸੋ ਅਤਰ ਇਹ ਗੱਲ ਕਹਿ ਸਕਦਾ ਵਾਹ? ਵਾਹ ਵਾਲਾ ਸ਼ਬਦ ਜਿਹੜਾ ਅਮੁੱਲਕ, ਇਹਨੂੰ ਥੋੜਾ ਜਿਹਾ ਫਿਰ ਸਮਝ ਲਈ। ਇੱਕ ਉਦਾਹਰਨ ਹੋਰ, ਪ੍ਰੋਫੈਸਰ ਪੂਰਨ ਸਿੰਘ, ਉਹਨਾਂ ਦੇ ਜੀਵਨ ਚ ਉਹਨਾਂ ਦੇ ਘਰੋਂ ਬੀਬੀ ਮਾਇਆ ਦੇਵੀ ਨੇ ਲਿਖਿਆ ਹੈ ਕਿ ਮੈਂ ਵਿਆਹ ਕੇ ਆਈ, ਵਿਆਹ ਹੋਇਆ ਮੇਰਾ, ਮੇਰੇ ਪੇਕਿਆਂ ਨੇ ਗਹਿਣੇ ਪਾਏ ਤੇ ਇੱਕ ਲੋੜਵੰਦ ਬੱਚਾ ਜਾਪਾਨ ਪੜ੍ਹਨ ਦੀ ਜਾਣਾ ਸੀ, ਬੜੀ ਸੰਖੇਪ ਜੀ। ਉਹਦੇ ਕੋਲ ਨਾ ਕਿਰਾਇਆ, ਨਾ ਉਹਦੇ ਕੋਲ ਅੱਗੇ ਮਕਾਨ ਦਾ ਕੋਈ ਪ੍ਰਬੰਧ। ਉਹਨੇ ਪੂਰਨ ਸਿੰਘ ਕੋਲ ਗਿਆ, ਕਹਿੰਦਾ ਪੜ੍ਹਾਈ 'ਚ ਬੜਾ ਲਾਇਕ, ਹੁਣ ਇੰਨੇ ਪੈਸੇ ਉਹਦੇ ਕੋਲ ਵੀ ਨਹੀਂ ਸਨ। ਉਹ ਕਹਿੰਦੀ ਮੈਂ ਘਰ ਸਾਂ ਤੇ ਆ ਕੇ ਕਹਿੰਦੇ ਆ ਮਾਇਆ ਦੇਵੀ, ਮੈਂ ਵੇਖੋ ਅਰਥਾਂ ਚੋਂ ਨਿਕਲ ਨਹੀਂ ਰਿਹਾ, ਮੇਰੀ ਮਿਹਨਤੀ ਹੈ ਕਿ ਅਮੁੱਲ ਸ਼ਬਦ ਦੀ ਕੋਈ ਕੀਮਤ ਨਹੀਂ, ਇਹਨੂੰ ਪੈਸੇ ਨਾਲ ਨਹੀਂ ਕਰਨਾ। ਮੈਨੂੰ ਆਵਾਜ਼ ਦਿੰਦੇ ਨੇ ਮਾਇਆ, ਕਹਿੰਦੇ ਮੈਂ ਆਈ ਨਾ ਵਿਆਹੀ ਸਾਂ, ਇਹ ਕਾਹਦੇ ਲਈ ਚੂੜੀਆਂ ਆ ਗਹਿਣੇ ਕਾਹਦੇ ਲਈ ਤੇਰੇ ਮਾਪਿਆਂ ਦਿੱਤੇ? ਕਹਿੰਦੀ ਮੈਂ ਸ਼ਰਮਾ ਕੇ ਕਿਹਾ ਆਪ ਜੀ ਦੀ ਪ੍ਰਸੰਨਤਾ ਲਈ। ਕਹਿੰਦੇ ਮੇਰੀ ਪ੍ਰਸੰਨਤਾ ਇਹਦੇ ਵਿੱਚ ਲਾਹ ਦੇ। ਕਹਿੰਦੇ ਮੈਂ ਸਾਰੀਆਂ ਲਾਹ ਦਿੱਤੇ। ਲਾਹ ਕੇ ਕੱਪੜੇ 'ਚ ਲਪੇਟ ਕੇ, ਰੁਮਾਲ 'ਚ, ਵਿਆਹ ਵਾਲੇ ਰੁਮਾਲ 'ਚ ਲਪੇਟ ਕੇ ਉਹਨੂੰ ਕਹਿੰਦੇ ਮੁੰਡਿਆ ਆ ਜਾ, ਆ ਪਕੜ ਲੈ ਜਾ, ਸੁਨਾਰ ਕੋਲ ਵੇਚ ਕੇ ਆਪਣਾ ਟਿਕਟ ਲੈ।
ਅੱਗੇ ਤੈਨੂੰ ਮੈਂ ਚਿੱਠੀ ਲਿਖ ਦੇਣਾ, ਰੁੱਕਾ ਲਿਖ ਦੇਣਾ, ਉੱਥੇ ਮੇਰੇ ਦੋਸਤ ਨੇ, ਤੈਨੂੰ ਕਮਰਾ ਵੀ ਮਿਲ ਜਾਏਗਾ। ਅਗਲੀ ਗੱਲ ਲੋੜ ਪਈ ਮੈਨੂੰ ਦੱਸੀ, ਤੇਰੀ ਹੈਲਪ ਹੋ ਜਾਏਗੀ, ਪਰ ਮਿਹਨਤ ਕਰੀ। ਜਦੋਂ ਕਹਿੰਦੇ ਨੇ ਉਹਨੇ ਉਹ ਨਿੱਕੀ ਜਿਹੀ ਗੱਠ ਰੁਮਾਲ 'ਚ ਬੱਝੀ ਪਕੜਾਈ, ਉਹ ਮੁੰਡਾ ਭੱਬਾ ਮਾਰ ਕੇ ਰੋ ਪਿਆ। ਉਸ ਵਕਤਾਂ ਦੀ ਮੇਰੀ ਸੱਸ ਆ ਗਈ, ਉਹ ਪੈ ਗਈ ਵੀ ਤੇਰਾ ਬੇੜਾ ਤਰੇ, ਤੂੰ ਨੂੰਹ ਨੂੰ ਕੰਨੋਂ ਬੁੱਚੀ ਕਰ ਦਿੱਤਾ, ਹੱਥੋਂ ਸਭ ਖੁਲਵਾਤਾ। ਕਹਿੰਦਾ ਜਦੋਂ ਮਾਂ ਆਈ ਉਹਨਾਂ ਦੀ, ਇੱਕੋ ਦਮ ਮਾਂ ਨੂੰ ਮੋਢਿਆਂ ਤੋਂ ਪਕੜ ਕੇ ਕਹਿੰਦਾ, ਮਾਂ ਮੇਰੀਏ, ਆ ਆ ਗਹਿਣੇ ਦੀ ਕੀ ਕੀਮਤ? ਉਹ ਕਹਿੰਦੀ ਇੰਨੇ ਤੋਲੇ। ਕਹਿੰਦਾ ਇਸ ਬੱਚੇ ਦੀਆਂ ਅੱਖਾਂ ਦੇ ਅੱਥਰੂਆਂ ਦੀ ਕੀਮਤ ਨਹੀਂ ਪੈ ਸਕਦੀ ਦੋ ਜਹਾਨਾਂ ਨਾਲ। ਜਿਹੜੀ ਇਹਦੇ ਅੰਦਰ ਖੁਸ਼ੀ ਆਈ ਉਹਨੂੰ ਕਿਹੜੇ ਪੈਸਿਆਂ ਨਾਲ ਲਵੇਂਗੀ? ਬਸ ਉਹ ਅਮੁੱਲ ਹੈ, ਉਹਦੀ ਕੋਈ ਕੀਮਤ ਨਹੀਂ। ਇਸ ਕਰਕੇ ਅਮੁੱਲ ਸ਼ਬਦ ਕੇਵਲ ਬੋਧਕ ਨਹੀਂ, ਇਹ ਵਿਸਮਾਦਤ ਹੈ। ਹਜ਼ੂਰ ਪਟਨਾ ਸਾਹਿਬ ਜਾਂਦੇ ਆ, ਮੈਂ ਦੋ ਤਿੰਨ ਘਟਨਾਵਾਂ ਤਾਂ ਲੈ ਲਈਆਂ ਵੀ ਸਮਝ ਸੌਂਕੀ ਪੈ ਜਾਉ, ਜੋ ਬਾਣੀ ਚ ਵੇਖਾਂਗੇ ਮੁੱਲ ਦੀ ਵੀ ਕੀਮਤ ਪੈ ਜਾਂਦੀ ਹੈ। ਇਹ ਅਮੁੱਲ ਪੈਸੇ ਵਾਲੀ ਗੱਲ ਨਹੀਂ, ਇੱਕ ਲਾਲ ਹੀ ਦਿੱਤਾ ਨਾ, ਜਿਨ੍ਹਾਂ ਕੋਲ ਨਹੀਂ ਸੀ ਅਕਲ ਉਹਨਾਂ ਨੇ ਕੀ ਕੀਮਤ ਪਾਈ, ਪਰ ਜਿਹੜਾ ਸੱਚੀ ਮੁੱਚੀ ਲਾਲ ਨੂੰ ਦੇਖਦਿਆਂ, ਕਿਉਂਕਿ ਉਹਦਾ ਪੂਰਬਲਾ ਜਾਗਣਾ ਸੀ, ਬਾਕੀ ਪਟਨੇ ਸਾਹਿਬ ਦੇ ਜੋਰੀਆਂ ਨੂੰ ਕਿਉਂ ਨਾ ਸਮਝ ਪਈ, ਉਹਨੂੰ ਪੂਰਬਲਾ ਜਾਗਣਾ ਸੀ ਉਹਦਾ। ਜਦੋਂ ਲਾਲ ਦੇਖਿਆ ਕਹਿੰਦਾ ਵਾਹ, ਕਹਿੰਦਾ ਇਹਦੀ ਕੋਈ ਕੀਮਤ ਨਹੀਂ, ਸੌ ਰੁਪਈਆ ਦੇਖਣ ਦਾ ਹੈ। ਉਹ ਅਮੁੱਲ ਸੀ। ਫਿਰ ਬੇਨਤੀ ਸੁਣਿਓ, ਉਹ ਅਮੁੱਲ ਉਹਦੇ ਅੰਦਰ ਦੀ ਅਵਸਥਾ ਹੈ। ਉਹ ਫਿਰ ਗੁਰੂ ਨਾਨਕ ਸਾਹਿਬ ਜੀ ਕੋਲ ਜਾਂਦਾ ਤੇ ਸੱਚਮੁੱਚ ਉਹ ਕਹਿੰਦਾ, ਬਾਬਾ ਤੇਰੇ ਦਿੱਤੇ ਹੋਏ ਲਾਲ ਵੀ ਅਮੋਲ ਨੇ, ਤੇਰਾ ਦਿੱਤਾ ਹੋਇਆ ਸ਼ਬਦ ਵੀ ਅਮੋਲ ਹੈ। ਅਮੋਲ ਇੱਕ ਅਵਸਥਾ ਹੈ। ਗੁਰੂ ਜੀ ਨੇ ਸ਼ਬਦ ਬੜਾ ਪਿਆਰਾ ਵਰਤਿਆ, ਅਮੁੱਲ ਗੁਣ। ਇਹਦੀ ਇਹ ਵਿਸਮਾਦ ਹੈ। ਮੈਂ ਫਿਰ ਬੇਨਤੀ ਕਰਾਂ, ਆਖਰੀ ਅਰਥ ਮੈਂ ਹੀ ਕਰਾਂਗਾ, ਉਹਦੀ ਕੋਈ ਕੀਮਤ ਨਹੀਂ, ਕੋਈ ਕੀਮਤ ਥੋੜਾ ਸ਼ਬਦ। ਜੇ ਅਸੰਖ ਅੱਗੇ ਸੰਖ ਅੱਗੇ ਐੜਾ ਅਗੇਤਰ ਲੱਗ ਜਾਏ ਤੇ ਭਾਰ ਚੜ੍ਹਦਾ ਤੇ ਅਮੁੱਲ ਕਿਆ ਨਹੀਂ ਚੜ੍ਹਦਾ। ਅੱਗੇ ਤੁਸੀਂ ਦੇਖਿਓ ਅਮੁੱਲ ਦੇ ਅਰਥ ਕੁਝ ਹੋਰ ਨਿਕਲਦੇ ਨੇ। ਹੁਣ ਅਮੁੱਲ ਗੁਣ, ਉਸ ਦੇ ਗੁਣ ਅਮੁੱਲਕ ਨੇ, ਵਿਸਮਾਦਤ ਨੇ। ਮਹਾਰਾਜ ਕਹਿੰਦੇ ਨੇ ਉਹਦੇ ਗੁਣਾਂ ਦਾ ਕੋਈ ਅੰਤ ਨਹੀਂ, ਬੇਅੰਤ ਗੁਣਾਂ ਦਾ ਮਾਲਕ ਹੈ। ਅਮੁੱਲ ਗੁਣ, ਅਮੁੱਲ ਵਾਪਾਰ, ਇਹ ਅਮੋਲਕ ਅਵਸਥਾ ਜਿਹਨੂੰ ਮਿਲ ਜਾਏ, ਇਹ ਵਪਾਰ ਵੀ ਅਮੋਲਕ ਹੈ, ਇਹਦੀ ਕੋਈ ਕੀਮਤ ਨਹੀਂ। ਅਮੁੱਲ ਗੁਣ, ਅਮੁੱਲ ਵਪਾਰ, ਅਮੁੱਲ ਵਾਪਾਰੀਐ। ਇੱਕ ਵਪਾਰ ਤੇ ਇੱਕ ਵਪਾਰ ਕਰਨ ਵਾਲਾ। ਵਾਪਾਰੀਐ ਦਾ ਅਰਥ ਹੈ ਵਪਾਰ ਕਰਨ ਵਾਲੇ, ਇਹ ਅਮੋਲਕ ਨੇ ਵਪਾਰ ਕਰਨ ਵਾਲੇ। ਅਮੁੱਲ ਭੰਡਾਰ, ਪਰਮਾਤਮਾ ਜਿੱਥੇ ਤੇਰੇ ਗੁਣ ਪਏ ਨੇ ਉਹ ਵੀ ਅਮੋਲਕ ਹੈ।
ਅਮੁੱਲ ਗੁਣ, ਅਮੁੱਲ ਵਾਪਾਰ, ਅਮੁੱਲ ਵਾਪਾਰੀਏ, ਵਾਪਾਰੀਏ ਅਮੁੱਲ ਭੰਡਾਰ, ਅਮੁੱਲ ਆਵਹਿ। ਆਵਹਿ ਦਾ ਅਰਥ ਹੈ ਆਉਣਾ। ਅਮੁੱਲ ਨੇ ਉਹ ਜਿਹੜੇ ਇਸ ਜਾਮੇ ਚ ਆਏ ਤੇ ਤੇਰੇ ਨਾਮ ਦਾ ਵਣਜ ਕਰਕੇ ਚੱਲ ਪਏ। ਅਮੁੱਲ ਆਵਹਿ ਅਮੁੱਲ ਲੈ ਜਾਹੇ। ਅਮੁੱਲਕ ਉਹ ਲੈ ਕੇ ਚਲੇ ਗਏ, ਆਏ ਪਰ ਉਹ ਚਲੇ ਗਏ ਲੈ ਕੇ। ਤੇ ਮਹਾਰਾਜ ਕਹਿੰਦੇ ਨੇ ਕਿ ਉਹ ਕਿੱਥੇ ਸਮਾ ਗਏ, ਕਿੱਥੇ ਪਹੁੰਚੇ ਉਹ? ਅਮੁੱਲ ਭਾਏ, ਉਹਨਾਂ ਵਪਾਰੀਆਂ ਨੇ ਭਾਵਨਾ ਨਾਲ ਵਪਾਰ ਕੀਤਾ। ਅਮੁੱਲਾ ਸਮਾਹੇ, ਜਿਹਨੂੰ ਅਮੁੱਲ ਅਮੁੱਲ ਕਹਿੰਦੇ ਆ, ਉਸ ਕਰਤਾਰ ਵਿੱਚ ਪਿਆਰ ਕਰਦੇ ਕਰਦੇ ਵਪਾਰੀ ਵੀ ਸਮਾ ਗਏ। ਇਸ ਨੂੰ ਸਮਝਣ ਲਈ ਥੋੜਾ ਜਿਹਾ ਇੱਕ ਬਚਨ ਆਨੰਦ ਸਾਹਿਬ ਚ ਪੜ੍ਹਦੇ ਆ ਨਾ, ਹਰ ਆਪ ਅਮੁੱਲਕ ਹੈ, ਮੁੱਲ ਨਾ ਪਾਇਆ ਜਾਏ, ਮੁੱਲ ਨਾ ਪਾਇਆ ਜਾਏ, ਕਿਸੇ ਵਿਟੋਂ ਰਹੇ ਲੋਕ ਮਿਲ ਲਾਏ, ਐਸਾ ਸਤਿਗੁਰ ਜੇ ਮਿਲੇ। ਇਹ ਅਮੁੱਲ ਨਹੀਂ ਫਿਰ? ਮੈਂ ਆਪ ਨੂੰ ਕਿਹਾ ਮੁੱਲ ਹੈ, ਪਰ ਉਹ ਅਮੁੱਲ ਹਉਮੈ ਵਾਲਾ ਨਹੀਂ। ਉੱਥੇ ਪ੍ਰੇਮ ਭਾਵਨਾ ਸੀ। ਦੋ ਕੁ ਬਚਨ ਬਾਣੀ ਦੇਖਾਂਗੇ। ਐਸਾ ਸਤਿਗੁਰ ਜੇ ਮਿਲੈ ਤਿਸ ਨੂੰ ਸੌਰ ਸੌਂਪੀਐ ਵਿੱਚੋਂ ਆਪ ਜਾਏ। ਸਿਰ ਵੀ ਦੇ ਦੇਣਾ, ਖਰੀਦ ਵੀ ਲੈਣਾ, ਤੇ ਨਾਲ ਇਹ ਹਉਮੈ ਬਿਲਕੁਲ ਅਭਾਵ ਹੋ ਜਾਏ ਕਿ ਮੈਂ ਉਹਨੂੰ ਖਰੀਦ ਕੇ ਲਿਆ ਨਹੀਂ, ਕਿਉਂਕਿ ਪ੍ਰੇਮ ਕਰਨ ਵਾਲਾ ਤਾਂ ਸਮਾ ਗਿਆ, ਕਿਹਨੂੰ ਕਹੇਗਾ ਮੈਂ ਤੈਨੂੰ ਲੈ ਕੇ ਆਇਆ। ਐਸਾ ਸਤਿਗੁਰ ਜੇ ਮਿਲੈ ਤਿਸ ਨੂੰ ਸਿਰ ਸੌਂਪੀਐ ਵਿੱਚੋਂ ਆਪ ਜਾਏ। ਇਹ ਮੈਂ ਤਾਂ ਕਿਹਾ, ਇਹ ਪਹਿਲੇ ਸਤਿਗੁਰੂ ਕਹਿ ਰਹੇ ਨੇ ਅਮੁੱਲ ਭਾਏ ਅਮੁੱਲਾ ਸਮਾਏ। ਹੁਣ ਅਗਲੀ ਤੁਕ ਆਨੰਦ ਸਾਹਿਬ ਦੀ ਤੁਕ ਦੋਵੇਂ ਰਲਾ ਲਈਏ। ਐਸਾ ਸਤਿਗੁਰ ਜੇ ਮਿਲੈ ਤਿਸ ਨੂੰ ਸਿਰ ਸੌਂਪੀਐ ਵਿੱਚੋਂ ਆਪ ਜਾਏ, ਜਿਸ ਦਾ ਜੀਉ ਤਿਸ ਮਿਲ ਰਹੇ। ਅਮੁੱਲਾ ਸਮਾਹੇ ਤਿਸ ਮਿਲ ਰਹੇ, ਜਿਸ ਦਾ ਜੀਉ ਤਿਸ ਮਿਲ ਰਹੇ। ਮਹਾਰਾਜ ਕਹਿੰਦੇ ਆ ਇਹ ਹੈ ਅਮੁੱਲ। ਉਹਦੇ ਵਿੱਚ ਇਹ ਕਹਿ ਕੇ ਕਹਿ ਦਿੱਤਾ ਭਾਗ ਤਿਨਾ ਕੇ ਨਾਨਕਾ ਜਿਨ ਹਰ ਪੱਲੇ ਪਾਏ। ਪਰ ਕਿਵੇਂ ਉਹ ਅਮੁੱਲ, ਉਹਦੀ ਤਾਂ ਕੀਮਤ ਕੋਈ ਨਹੀਂ। ਕੀ ਆ ਭੇਟਾਂ ਨਾਲ ਮਿਲ ਜੂਗਾ? ਮੈਂ ਬੇਨਤੀ ਕਰਾਂ, ਕਬੀਰ ਸਾਹਿਬ ਨੇ ਕਿਹਾ ਮਿਲਦਾ ਹੈ ਮੁੱਲ, ਉਹ ਵੀ ਮੰਗਦਾ ਜਾ, ਪਰ ਕਿਵੇਂ? ਕੰਚਨ ਸਿਉ ਪਾਈਐ ਨੀ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਰਵਿਦਾਸ ਕਹਿੰਦੇ ਨੇ ਲਿਆ ਪੈਸੇ ਨਾਲ ਨਹੀਂ, ਮੇਰੀ ਪ੍ਰੀਤ ਗੋਬਿੰਦ ਸਿਓ ਜਿਨ ਘਟੈ, ਮੈਂ ਤੋ ਮਹਿਲ ਮੋਲ ਮਹਿੰਗੀ ਲਈ ਜੀ ਸਟੈ। ਮੈਂ ਆਪ ਨੂੰ ਬੇਨਤੀ ਕਰਾਂਗਾ, ਭਾਵਨਾ ਅਮੁੱਲ ਹੈ, ਜਿਹੜਾ ਅਮੁੱਲ ਭਾਏ ਹੈ ਅਸਲ ਚ ਕੀ ਹੈ, ਉਹਦੇ ਸਾਹਮਣੇ ਉਹਨੂੰ ਰਿਝਾਉਣ ਲਈ ਹੋਰ ਕੋਈ ਤਰੀਕਾ ਨਹੀਂ। ਨਿਮਰਤਾ, ਸ਼ਰਧਾ, ਭਾਵਨਾ, ਅਦਬ, ਨਿਰਮਲ ਭਾਉ, ਅੱਠੇ ਵਕਤ ਸਿਮਰਨ। ਮਹਾਰਾਜ ਕਹਿੰਦੇ ਬਸ ਇਹਨਾਂ ਚੀਜ਼ਾਂ ਉੱਤੇ ਉਹ ਰੀਝਦਾ ਹੈ। ਗੁਰੂ ਸਾਹਿਬ ਬਖਸ਼ਿਸ਼ ਕਰ ਰਹੇ ਆ ਕਿ ਉਹ ਉਹ ਹੈ ਅਮੁੱਲ।
ਮੈਂ ਫਿਰ ਬੇਨਤੀ ਆਪ ਨੂੰ ਕਰਾਂ, ਮੈਂ ਅਮੁੱਲ ਅਵਸਥਾ ਵਿਸਮਾਦਤ ਅਵਸਥਾ ਕਿਹਾ ਹੈ। ਅਮੁੱਲ ਭਾਏ ਅਮੁੱਲਾ ਸਮਾਹੇ। ਹੁਣ ਅੱਗੇ ਅਮੁੱਲ ਧਰਮ, ਧਰਮ ਦਾ ਅਰਥ ਇਨਸਾਫ, ਉਹਦਾ ਇਨਸਾਫ ਵੀ ਅਮੁੱਲ ਹੈ। ਕਾਨੂੰਨ, ਕਾਇਦਾ ਕਾਨੂੰਨ, ਇੱਥੇ ਧਰਮ ਦਾ ਅਰਥ ਨਹੀਂ, ਉਹ ਦੂਜਾ ਹੋਵਾਂਗਾ। ਵੈਸੇ ਧਰਮ ਦਾ ਅਰਥ ਧਾਰਨ ਕਰਨਾ। ਅਮੁੱਲ ਧਰਮ, ਉਹਦਾ ਕਾਇਦਾ ਕਾਨੂੰਨ ਅਮੁੱਲ ਹੈ। ਅਮੁੱਲ ਦੀਵਾਨ, ਉਹਦਾ ਦਰਬਾਰ ਵੀ ਅਮੁੱਲ ਹੈ। ਅਮੁੱਲ ਤੁਲ, ਤੁਲ ਤੁਲ ਦਰ ਤਕੜੀ, ਉਹਦੀ ਤੱਕੜੀ ਵੀ ਅਮੋਲਕ ਹੈ। ਅਮੁੱਲ ਪਰਵਾਨ, ਅਸੀਂ ਪਿੱਛੇ ਪੜ੍ਹ ਕੇ ਆਏ ਹਾਂ, ਪੰਚ ਪ੍ਰਵਾਨ ਪੰਚ ਪ੍ਰਧਾਨ। ਉਹ ਪ੍ਰਵਾਨ ਨਹੀਂ ਹੈਗਾ ਇੱਥੇ। ਉੱਥੇ ਪ੍ਰਵਾਨਗੀ ਅਰਥ ਹੈ ਕਬੂਲ, ਇੱਥੇ ਪ੍ਰਵਾਨ ਦਾ ਅਰਥ ਹੈ ਵੱਟਾ ਜਿਹਦੇ ਨਾਲ ਤੋਲਨੇ ਆ। ਫਿਰ ਬੇਨਤੀ, ਤੇਰਾ ਕਾਨੂੰਨ ਅਮੋਲਕ ਹੈ, ਤੇਰਾ ਦਰਬਾਰ ਅਮੋਲਕ ਹੈ, ਤੇਰੀ ਤੱਕੜੀ ਅਮੋਲਕ ਹੈ। ਅਮੁੱਲ ਪ੍ਰਵਾਨ, ਤੇਰੇ ਤੱਕੜੀ ਤੇ ਵੱਟਿਆਂ 'ਚ ਹੇਰਾ ਫੇਰੀ ਕੋਈ ਨਹੀਂ, ਤੇਰੇ ਵੱਟੇ ਵੀ ਬੜੇ ਅਮੋਲਕ ਨੇ, ਤੂੰ ਕਿਸੇ ਨਾਲ ਧੱਕਾ ਥੋੜਾ ਕਰਨਾ। ਵਾਹ ਵਾਹ ਗੁਰੂ ਸਾਹਿਬ ਜੀ ਕਿਸ ਰਸ 'ਚ ਆ ਕੇ ਜਦੋਂ ਪੁਕਾਰਿਆ ਹੋਵੇਗਾ। ਤੇ ਇਹਦੇ ਵਿੱਚ ਗੁਰਮੁਖੋ ਜਦੋਂ ਇਹ ਪਾਠ ਕਰਨਾ ਹੈ ਨਾ, ਉਦੋਂ ਰੱਬ ਜੀ ਨੂੰ ਸਾਹਮਣੇ ਬਣਾ ਕੇ ਗੱਲਾਂ ਕਰਨੀਆਂ ਨੇ। ਅਮੁੱਲ ਧਰਮ, ਅਮੁੱਲ ਦੀਵਾਨ, ਅਮੁੱਲ ਤੁਲ, ਅਮੁੱਲ ਪ੍ਰਵਾਨ, ਇਹ ਤੈਨੂੰ ਉਸ ਨੂੰ ਸੰਬੋਧਿਤ ਕਰ ਰਹੇ। ਤੇਰੀ ਤੱਕੜੀ ਵੀ ਅਮੋਲਕ, ਤੇਰੇ ਵੱਟੇ ਵੀ ਅਮੋਲਕ। ਅਮੁੱਲ ਬਖਸ਼ੀਸ, ਤੇਰੀ ਬਖਸ਼ਿਸ਼ ਵੀ ਅਮੋਲਕ ਹੈ, ਵਿਸਮਾਦਤਕ ਹੈ। ਅਮੁੱਲ ਨੀਸ਼ਾਨ, ਯਾਦ ਰੱਖਿਓ। ਹੁਣ ਫਿਰ ਦੁਬਾਰਾ ਪਿੱਛੇ ਚੱਲੋ। ਕੇਤਿਆਂ ਦੁੱਖ ਭੂਖ ਸਦਮਾਰ, ਇਹ ਪੇ ਦਾਤ ਤੇਰੀ ਦਾਤਾਰ। ਉਹ ਦੁੱਖ ਜਿਹਨੂੰ ਲੋਕ ਕਹਿੰਦੇ ਸਨ ਰੱਬ ਦੀ ਕਰੋਪੀ, ਸੱਚ ਏ ਮੈਂ ਤੈਨੂੰ ਦੀ ਬਖਸ਼ਿਸ਼ ਮੰਨਣਾ, ਉਹ ਦੁੱਖ ਮੇਰੇ ਲਈ ਅੱਜ ਤੱਕ ਨਿਸ਼ਾਨੀ ਏ, ਜੇ ਉਹ ਨਾ ਹੁੰਦਾ ਤੇ ਮੈਂ ਤੇਰੀ ਬੰਦਗੀ ਕਦੀ ਨਾ ਕਰਦਾ। ਉਹ ਤੇਰੀ ਬਖਸ਼ਿਸ਼ ਹੈ, ਅਮੁੱਲ ਬਖਸ਼ਿਸ਼, ਅਮੁੱਲ ਨਿਸ਼ਾਨ, ਤੇਰੀਆਂ ਨਿਸ਼ਾਨੀਆਂ ਅਮੋਲਕ ਨੇ। ਤੇ ਮਹਾਰਾਜ ਕਹਿੰਦੇ ਅਮੁੱਲ ਕਰਮ, ਫਿਰ ਇਹ ਯਾਦ ਰੱਖਿਓ, ਇਹ ਬਖਸ਼ਿਸ਼ ਦੀ ਪਰਿਆਵਾਚੀ, ਤੇਰਾ ਕਰਮ, ਤੇਰੀ ਬਖਸ਼ਿਸ਼ ਅਮੋਲਕ ਹੈ। ਅਮੁੱਲ ਫਰਮਾਨ, ਦੁੱਖ ਸੁੱਖ ਭਾਣੇ ਦੇ ਜਿਹੜੇ ਤੇਰੇ ਫਰਮਾਨ ਨੇ ਉਹ ਵੀ ਖਿੜੇ ਮੱਥੇ ਨੇ, ਉਹ ਵੀ ਅਮੋਲਕ ਨੇ। ਅਗਲਾ ਹੁਣ ਬਚਨ, ਅਮੁੱਲੋ ਅਮੁੱਲ ਆਖਿਆ ਨਾ ਜਾਏ। ਵਾਹ ਵਾਹ ਸਤਿਗੁਰੂ, ਕਿਤੇ ਦਾਅਵਾ ਕੀਤਾ ਜੀ ਸਾਰੀ ਥਾਂ? ਉਹ ਸਿੱਧੇ ਹੀ ਕਹਿੰਦੇ ਸਨ, ਵੇਖੋ ਏ ਨਾਨਕ ਨਾ ਤਪ ਦਾ, ਨਾ ਜਪ ਦਾ, ਨਾ ਸੰਯਮ ਦਾ, ਨਾ ਕਰਮਾਂ ਦਾ, ਕਿਸੇ ਚੀਜ਼ ਦਾ ਦਾਅਵਾ ਹੀ ਨਹੀਂ ਕਰਦਾ, ਇਹਦੇ ਕੋਲ ਤੇ ਦਾਅਵਾ ਹੈ ਹੀ ਨਹੀਂ। ਇੱਥੇ ਦੱਸੋ ਬਾਬਾ ਜੀ ਨੇ ਕਿਹਾ ਦਾਅਵਾ? ਕਹਿੰਦੇ ਨਾ, ਮੈਂ ਅਮੁੱਲ ਕਹਿਣਾ, ਤੈਨੂੰ ਅਮੋਲਕ ਨਹੀਂ ਕਿਹਾ ਜਾ ਸਕਦਾ। ਅਮੁੱਲੋ ਅਮੁੱਲ ਆਖਿਆ ਨਾ ਜਾਏ, ਤੈਨੂੰ ਅਮੁੱਲ ਅਮੁੱਲ ਵੀ ਕੀ ਕਹਿ ਸਕਨੇ? ਹਾਂ ਸਤਿਗੁਰੂ, ਇਹ ਫਿਰ ਜਿਹੜਾ ਆਪ ਨੇ ਕਿਹਾ ਅਮੁੱਲ ਅਮੁੱਲ, ਜੇ ਇਹ ਕਹਾਂਗੇ, ਕਹਿੰਦੇ ਇਹਦੇ ਨਾਲ ਕਹਿਆਂ ਅੰਤ ਨਹੀਂ ਪੈਣਾ, ਫਿਰ ਉਹ ਤੋਕਾ ਜੀ ਪਮੈ ਸਮੁੰਦਰ ਨਾ ਜਾਣੀਏ।
ਅਮੁੱਲੋ ਅਮੁੱਲ ਆਖਿਆ ਨਾ ਜਾਏ, ਆਖ ਆਖ ਰਹੇ ਲਿਵ ਲਾਏ। ਇਹਦੇ ਅਰਥ ਕਈ ਗੁਰਮੁਖਾਂ ਕੀ ਕੀਤੇ ਨੇ ਵੀ ਆਖ ਆਖ ਕੇ ਲਿਵ ਲਾ ਲਾ ਕੇ ਰਹਿ ਗਏ, ਥੱਕ ਗਏ। ਪਰ ਸੱਚ ਇਹ ਵੇ, ਇਹਦੇ ਅਰਥ ਜਿਉਂ ਇਉਂ ਕਰੀਏ, ਅਮੁੱਲੋ ਅਮੁੱਲ ਆਖਿਆ ਨਾ ਜਾਏ, ਤੇਰੀ ਕੀਮਤ ਨਹੀਂ ਪੈ ਸਕਦੀ, ਅਮੁੱਲ ਅਮੁੱਲ ਕਹਾਂਗੇ। ਆਖ ਆਖ ਰਹੇ ਲਿਵ ਲਾਏ, ਜਦੋਂ ਤੈਨੂੰ ਕੋਈ ਅਮੁੱਲ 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 ਕਹੇ, ਤੂੰ ਉਸ ਅਮੁੱਲ ਵਿੱਚ ਵੀ ਐਨਰਜੀ ਦੇ ਦੇਣਾ, ਉਹਦੀ ਲਿਵ ਤੇਰੇ ਨਾਲ ਲੱਗ ਜਾਂਦੀ ਹੈ। ਹੁਣ ਗੁਰੂ ਸਾਹਿਬ ਕਹਿੰਦੇ ਆਓ ਸੁਣੋ, ਆਦਿ ਕਾਲ ਤੋਂ ਕਹਿ ਰਹੇ ਨੇ, ਆਖੈ ਵੇਦ ਪਾਠ ਪੁਰਾਣ, ਵੇਦ ਦੱਦਾ ਮੁਕਤਾ ਹੈ, ਵੇਦਾਂ ਵਿੱਚ ਜਿਹੜਾ ਗਿਆਨ, ਵੇਦਾਂ ਦੇ ਪਾਠੀ, ਪੁਰਾਣ ਜਿਨੇ ਧਰਮ ਗ੍ਰੰਥ ਦੇ ਵੇਦ ਪਾਠ ਪੁਰਾਣ ਆਖੈ। ਫਿਰ ਸੁਣਿਓ, ਵੇਦ ਪਾਠ ਪੁਰਾਣ ਆਖ ਰਹੇ ਨੇ, ਇਹਨਾਂ ਗ੍ਰੰਥਾਂ 'ਚ ਪਿਆ ਹੈ, ਇਹ ਰਿਸ਼ੀਆਂ ਮੁਨੀਆਂ ਨੇ ਆਖਿਆ। ਹੁਣ ਜਿਹੜਾ ਆਖਿਆ ਉਹਨੂੰ ਅਗਲਿਆਂ ਨੇ ਪੜ੍ਹਿਆ। ਅੱਗੇ ਫਿਰ ਗੁਰੂ ਜੀ ਕਹਿੰਦੇ ਆਖੈ ਪੜ੍ਹੇ ਕਰਹਿ ਵਿਖਿਆਣ। ਫਿਰ ਬੇਨਤੀ, ਉਂਝ ਵੈਸੇ ਅਸੀਂ ਵਖਿਆਨ ਹੀ ਕਹਿੰਦੇ ਹਾਂ ਨੰਨੇ ਨਾਲ, ਫਿਰ ਇੱਥੇ ਗੁਰੂ ਜੀ ਨੇ ਨਾਣੇ ਨਾਲ ਕਿਹਾ। ਇੱਕ ਤਾਂ ਵੇਦ ਜਿਹੜੇ ਕਹੇ ਰਿਸ਼ੀਆਂ ਮੁਨੀਆਂ ਨੇ ਕਿਹਾ, ਉਹ ਕਿਸੇ ਨੇ ਕਿਹਾ ਤੇ ਲਿਖਿਆ ਨਾ। ਹੁਣ ਉਸ ਤੋਂ ਅੱਗੇ ਆਖੈ ਪੜ੍ਹੈ, ਜਿਨ੍ਹਾਂ ਨੇ ਉਹ ਵੇਦ ਪੜ੍ਹੇ, ਜਿਨ੍ਹਾਂ ਨੇ ਪੁਰਾਣ ਪੜ੍ਹੇ, ਪੜ੍ਹਨ ਤੋਂ ਬਾਅਦ ਕਰੈ ਵਖਿਆਣ, ਜਿਨ੍ਹਾਂ ਨੇ ਆਖੇ ਹੋਏ ਦਾ ਵਖਿਆਣ ਕੀਤਾ, ਪਰਮਾਤਮਾ ਉਹ ਤੁਹਾਨੂੰ ਦੂਜੀ ਥਾਂ ਤੇ ਕਹਿੰਦੇ ਪਏ ਆ। ਪਹਿਲਾਂ ਉਹ ਕਹਿ ਗਏ, ਫਿਰ ਵਿਆਖਿਆ ਵਾਲੇ ਕਹਿ ਗਏ। ਆਖੈ ਬਰਮੇ, ਜੇ ਇਹਦਾ ਬਹੁਵਚਨ ਹੋ ਜਾ ਠੀਕ ਹੈ, ਬ੍ਰਹਮਾ ਵਰਗੇ ਤੈਨੂੰ ਆਖਦੇ ਪਏ ਨੇ। ਆਖੈ ਇੰਦ, ਇੰਦਰ ਵਰਗੇ ਤੈਨੂੰ ਕਹਿ ਰਹੇ ਨੇ, ਗਾਵਨ ਤੁਧ ਨੂੰ ਇੰਦਰ ਇੰਦਰਾਸਨ ਬੈਠੇ, ਤੈਨੂੰ ਉਹ ਵੀ ਕਹਿੰਦੇ ਪਏ ਆ। ਗੁਰੂ ਜੀ ਕਹਿੰਦੇ ਨੇ ਆਖੈ ਬਰਮੇ ਆਖੈ ਇੰਦ, ਬ੍ਰਹਮੇ ਵਰਗੇ ਤੈਨੂੰ ਆਖ ਰਹੇ ਨੇ, ਇੰਦਰ ਵਰਗੇ ਆਖ ਰਹੇ ਨੇ। ਆਖੈ ਗੋਪੀ ਤੈ ਗੋਵਿੰਦ, ਇੱਥੇ ਗੋਵਿੰਦ ਦਾ ਅਰਥ ਰੱਬ ਨਹੀਂ, ਇੱਥੇ ਗੋਵਿੰਦ ਦਾ ਅਰਥ ਹੈ ਕ੍ਰਿਸ਼ਨ। ਤੈਨੂੰ ਕਹਿਣ ਵਾਲਿਆਂ 'ਚ ਬ੍ਰਹਮਾ ਹੈ, ਇੰਦਰ ਹੈ, ਗੋਪੀਆਂ ਨੇ ਤੇ ਕ੍ਰਿਸ਼ਨ ਹੈ। ਇਸ ਵਿੱਚ ਵੀ ਗੁਰੂ ਕਹਿ ਰਿਹਾ ਲੋਕੋ ਮੈਂ ਦੇਵਤੇ ਨਹੀਂ ਪੂਜਦਾ, ਮੈਂ ਉਹਦੀ ਪੂਜਾ ਕਰਨਾ ਜਿਹੜੇ ਦੇਵਤੇ ਜਿਹਨੂੰ ਪੂਜ ਰਹੇ ਆ। ਇੱਕ ਓੰਕਾਰ। ਆਖੈ ਈਸ਼ਰ, ਈਸ਼ਰ ਦਾ ਅਰਥ ਸ਼ਿਵ ਜੀ। ਆਖੈ ਸਿੱਧ, ਤੈਨੂੰ ਪੂਜੇ ਹੋਏ ਸਿੱਧ ਵੀ ਕਹਿ ਰਹੇ ਆ। ਆਖੈ ਕੇਤੇ ਕੀਤੇ ਬੁੱਧ, ਆਖਦੇ ਪਏ ਨੇ ਤੈਨੂੰ। ਆਖੈ ਈਸ਼ਰ ਆਖੈ ਸਿੱਧ, ਇਹ ਸਭ ਇਹ ਵੀ ਬਹੁਵਚਨ ਚ ਕਈ ਸ਼ਿਵ। ਉਂਝ ਸੱਚੇ ਬਾਬਾ ਗੁਰੂ ਗੋਬਿੰਦ ਸਿੰਘ ਕਹਿੰਦੇ ਇਹ ਏਕ ਸ਼ਿਵ ਭਏ ਏਕ ਗਏ ਏਕ ਫੇਰ ਭਏ, ਰਾਮਚੰਦਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ। ਬੜੇ ਕਹਿ ਕੇ ਚਲੇ ਗਏ। ਆਖੈ ਈਸ਼ਰ ਆਖੈ ਸਿੱਧ ਆਖੈ ਕੇਤੇ, ਕੇਤੇ ਦਰ ਤੇ ਬਹੁਤ ਜ਼ਿਆਦਾ, ਕੀਤੇ ਤੇਰੇ ਬਣਾਏ ਹੋਏ।
ਆਖੈ ਕੇਤੇ ਕੀਤੇ ਬੁੱਧ, ਕੁਝ ਗੁਰਮੁਖਾਂ ਨੇ ਅਰਥ ਕੀਤੇ ਬੁੱਧ ਦਾ ਅਰਥ ਬੁੱਧੀਮਾਨ, ਪਰ ਜਦੋਂ ਅਵਤਾਰਾਂ ਦੀ ਗੱਲ ਚੱਲਦੀ ਇੱਥੇ ਕਈ ਬੁੱਧ ਵਰਗੇ ਵੀ ਤੈਨੂੰ ਗਾਉਂਦੇ ਪਏ। ਹਾਲਾਂਕਿ ਬੁੱਧ ਇਹ ਨਹੀਂ ਕਹਿੰਦਾ ਮੈਂ, ਉਹ ਕਹਿੰਦਾ ਮੈਂ ਰੱਬ ਬਾਰੇ ਚੁੱਪ ਏ, ਨਾ ਨਾ ਆਤਮਾ ਨਾ ਪਰਮਾਤਮਾ। ਪਰ ਸੱਚ ਇਹ ਵੀ ਜਿਹੜਾ ਨਹੀਂ ਕਹਿ ਰਿਹਾ, ਜੇ ਕਿਸੇ ਮੁਕਾਮ ਤੇ ਪਹੁੰਚਿਆ ਵੀ ਰੱਬ ਦੀ ਕਿਰਪਾ ਹੀ ਹੈ। ਆਖੈ ਕੇਤੇ ਕੀਤੇ ਬੁੱਧ, ਆਖੈ ਦਾਨਵ, ਤੈਨੂੰ ਦੈਂਤ ਵੀ ਕਹਿੰਦੇ ਆ, ਜੇ ਹਰਨਾਕਸ਼ ਨਾ ਕਹਿੰਦਾ ਤੇ ਵਰ ਕਿੱਥੋਂ ਲੈਂਦਾ। ਆਖੈ ਦੇਵ, ਤੈਨੂੰ ਦੇਵਤੇ ਵੀ ਕਹਿ ਰਹੇ ਆ। ਆਖੈ ਸੁਰ ਨਰ ਮੁਨ ਜਨ ਸੇਵ, ਸੁਰ ਦਾ ਅਰਥ ਦੇਵਤੇ, ਨਰ ਦਾ ਅਰਥ ਮਨੁੱਖ, ਮੁਨ ਦਾ ਅਰਥ ਰਿਸ਼ੀ ਮੁਨੀ, ਜਨ ਦਾ ਅਰਥ ਦਾਸ, ਸੇਵ ਦਾ ਅਰਥ ਸੇਵਾ ਕਰਨ ਵਾਲੇ। ਪਰਮਾਤਮਾ ਤੈਨੂੰ ਦੇਵਤੇ, ਮਨੁੱਖ, ਰਿਸ਼ੀ ਮੁਨੀ, ਜਨ, ਸੇਵਾਦਾਰ ਸਾਰੇ ਕਹਿ ਰਹੇ ਆ। ਹੁਣ ਇਹ ਤਾਂ ਕਹਿ ਕੇ ਚਲੇ ਗਏ, ਤੇ ਜਿਹੜਾ ਹੁਣ ਆਪਾਂ ਕਹਿੰਦੇ ਅੱਜ ਰੱਬ ਦਾ ਨਾਮ ਕੋਈ ਲੈਣ ਵਾਲੇ ਨਹੀਂ, ਬਾਬਾ ਜੀ ਕਹਿੰਦੇ ਨਹੀਂ ਨਹੀਂ ਇਹ ਝੂਠ ਹੈ। ਕੇਤੇ ਆਖੈਂ, ਕਈ ਆਖ ਰਹੇ ਨੇ, ਆਖ ਗਏ, ਆਖਣ ਪਾਹੇ, ਕਈ ਅੱਜ ਵਰਤਮਾਨ ਵਿੱਚ ਵੀ ਆਖਣ ਦਾ ਯਤਨ ਕਰ ਰਹੇ ਨੇ, ਕਿਉਂਕਿ ਤੇਰੇ ਨਾਮ ਦਾ ਕਦੀ ਕਾਲ ਨਹੀਂ ਪੈ ਸਕਦਾ। ਕੇਤੇ ਆਖੈਂ ਆਖਣ ਪਾਹੇ, ਕੇਤੇ ਆਖ ਰਹੇ ਨੇ, ਕਈ ਆਖਣ ਦਾ ਯਤਨ ਕਰ ਰਹੇ ਨੇ। ਕੇਤੇ, ਕੇਤੇ ਦਾ ਅਰਥ ਕਈ, ਕੇਤੇ ਕਹਿ ਕਹਿ ਉੱਠ ਉੱਠ ਜਾਏ, ਉਹਨਾਂ ਨੇ ਸਾਰੀ ਜ਼ਿੰਦਗੀ ਤੈਨੂੰ ਕਿਹਾ, ਤੈਨੂੰ ਬੋਲ ਬੋਲ ਕੇ ਉੱਠ ਉੱਠ ਜਾਏ ਦਰ ਤੇ ਇਹ ਸੰਸਾਰ ਤੋਂ ਕੂਚ ਕਰ ਗਏ, ਉਹ ਚਲੇ ਗਏ। ਪਰ ਸਤਿਗੁਰੂ ਕਹਿੰਦੇ ਉਹ ਕਿਹਾ ਨਹੀਂ ਗਿਆ ਜੀ, ਇੰਨੇ ਕਹਿ ਗਏ ਤੇ ਮੈਂ ਹੈਰਾਨ ਆ ਵੀ ਇੰਨਿਆਂ ਦੇ ਨਾਂ ਗਿਣ ਦਿੱਤੇ। ਕੇਤੇ ਕਹਿ ਕਹਿ ਉੱਠ ਉੱਠ ਜਾਏ, ਏਤੇ ਕੀਤੇ, ਕਿਹੜੇ ਜੀ? ਏਤੇ ਕੀਤੇ ਜਿਹੜੇ ਤੋਂ ਸ਼ੁਰੂ ਹੋਏ ਸਾਂ, ਆਖਾਂ ਵੇਦ ਪਾਠ ਪੁਰਾਣ, ਇਸ ਤੁਕ ਨੂੰ ਫਿਰ ਪਿੱਛੇ ਜਾਵਾਂਗੇ। ਏਤੇ ਕੀਤੇ ਜਿੰਨੇ ਅੱਜ ਤੱਕ ਤੈਨੂੰ ਕਹਿਣ ਵਾਲੇ ਹੋਏ, ਜਿੰਨੇ ਦਾ ਅਰਥ ਮੇਰੀ ਫਿਰ ਬੇਨਤੀ ਸੁਣਿਓ, ਇਹਦਾ ਅਰਥ ਇਸ ਕਾਲ 'ਚ ਨਹੀਂ ਲੈਣਾ। ਕ੍ਰਿਸ਼ਨ ਜੀ ਹੋਏ, ਰਾਮ ਜੀ ਹੋਏ, ਸ਼ਿਵ ਜੀ ਹੋਏ, ਬ੍ਰਹਮਾ ਹੋਇਆ, ਗੁਰੂ ਜੀ ਕਹਿੰਦੇ ਇਸ ਪਸਾਰੇ ਤੋਂ ਪਹਿਲਾਂ ਵੀ ਜਿਹੜੇ ਹੋਏ, ਜਿੰਨੇ ਤੇਰੇ ਕੀਤੇ ਸਨ। ਮਹਾਰਾਜ ਕਹਿੰਦੇ ਨੇ ਜੇ ਕੋ ਆਖੈ ਬੋਲ ਵਿਗਾੜ, ਜੇ ਕੋਈ, ਇੱਕ ਵਚਨ ਆ ਗਿਆ ਜੀ ਇੱਥੇ, ਜੇ ਕੋਈ ਆਖੈ, ਇਹ ਆਖੇ ਵੀ ਮੈਂ ਸਭ ਕੁਝ ਜਾਣ ਲਿਆ, ਮੈਂ ਬੋਲ ਦਿੱਤਾ ਰੱਬ ਨੂੰ। ਜੇ ਕੋ ਆਖੈ ਬੋਲ ਵਿਗਾੜ, ਆਪਣੇ ਲਫ਼ਜ਼ ਨੂੰ ਵਿਗਾੜ ਕੇ, ਜਿਹੜਾ ਚੰਗਾ ਨਹੀਂ, ਬੋਲ ਵਿਗਾੜ ਦਾ ਅਰਥ ਹੋਇਆ ਇਹ ਕਹਿਣਾ ਮੈਂ ਸਭ ਕੁਝ ਆਖ ਦਿੱਤਾ, ਇਹ ਲਫ਼ਜ਼ ਹੀ ਭੈੜਾ ਹੈ, ਇਹ ਬੋਲ ਵਿਗਾੜ ਹੈ। ਜੇ ਕੋ ਆਖੈ ਬੋਲ ਵਿਗਾੜ, ਤੇ ਫਿਰ ਉਹਨੂੰ ਬ੍ਰਹਮ ਗਿਆਨੀ ਮਹਾਰਾਜ ਕਹਿੰਦੇ ਤਾਂ ਲਿਖੀਐ ਕੀ ਲਿਖੋ ਜੀ? ਤਾਂ ਲਿਖੀਐ ਸਿਰ ਗਾਵਾਰਾਂ ਗਾਵਾਰ। ਗੁਰਮੁਖੋ, ਇਹਦਾ ਪਾਠ ਗਵਾਰਾਂ ਨਹੀਂ ਕਰਨਾ। ਅਕਸਰ ਸਾਡੇ ਸੱਜਣ ਇਹਨਾਂ ਦੋਨਾਂ ਗਾਵਾਰਾਂ ਤੇ ਗਾਵਾਰ, ਇੱਥੇ ਗੱਗੇ ਨੂੰ ਕੰਨਾ ਨਹੀਂ ਬੋਲਦੇ, ਪਰ ਇਹ ਬੋਲਣਾ। ਤਾਂ ਲਿਖੀਐ ਸਿਰ ਗਾਵਾਰਾ ਗਾਵਾਰ, ਮੂਰਖਾਂ ਸਿਰ ਮੂਰਖ। ਜਿਹੜਾ ਸਭ ਤੋਂ ਟੌਪਰ ਤੇ ਨਾ ਹੋਵੇਗਾ ਉਸ ਬੰਦੇ ਦਾ ਲਿਖ ਦੇਣਾ ਜਿਹੜਾ ਕਹਿੰਦਾ ਮੈਂ ਰੱਬ ਬਾਰੇ ਸਭ ਕੁਝ ਕਹਿ ਗਿਆ ਹਾਂ।